ਅੱਜ ਕਿਸਾਨ ਯੂਨੀਅਨ ਦਾ ਇੱਕ ਐਜੀਟੇਸ਼ਨ ਚੱਲ ਰਿਹਾ ਹੈ ਦੇਸ਼ ਦੇ ਵਿੱਚ ਬਹੁਤ ਵੱਡਾ, ਖਾਸ ਕਰਕੇ ਉੱਥੇ ਜਿਹੜੇ ਸਾਡੇ ਪੰਜਾਬੀ ਭਾਈਚਾਰਾ ਬਹੁਤ ਜ਼ਿਆਦਾ ਹੈ, ਖਨੌਰੀ ਹੋਇਆ ਜਾਂ ਹੋਰ ਇੱਕ ਹੈਗਾ ਜਿਹੜਾ ਬਾਰਡਰ, ਕਿ ਸਾਨੂੰ ਐਮਐਸਪੀ ਦਿੱਤੀ ਜਾਵੇ। ਦੇਖੋ, ਐਮਐਸਪੀ ਦੇਣੀ ਜ਼ਰੂਰੀ ਬਣਦੀ ਵੀ ਹੈ, ਪਰ ਐਮਐਸਪੀ ਤਾਂ ਇੱਕ ਥੋੜ੍ਹੀ ਮਿਲਦੀ ਹੈ। ਹੁਣ ਜੇ ਆਪਾਂ ਗੱਲ ਕਰੀਏ, ਅਸੀਂ ਪੜ੍ਹਦੇ ਹਾਂ ਝੰਡਿਆਂ ਤੇ ਭਾਰਤੀ ਕਿਸਾਨ ਏਕਤਾ ਯੂਨੀਅਨ। ਏਕਤਾ ਕਾਹਦੀ ਰਹਿ ਗਈ ਆਪਣੀ? ਏਕਤਾ ਇੱਕ ਝੰਡੇ ਦੇ ਵਿੱਚ ਏਕਤਾ ਹੈ। ਦੇਖੋ, ਗੱਲ ਥੋੜ੍ਹੀ ਜਿਹੀ ਕੌੜੀ ਜ਼ਰੂਰ ਲੱਗੂਗੀ, ਪਰ ਜਿਹੜਾ ਹੈਗਾ ਜਿਵੇਂ ਕਹਿੰਦੇ ਨਾ ਜੱਟ ਦਾ ਜੱਟ ਬੈਰੀ, ਇਸ ਤਰ੍ਹਾਂ ਕਿਸਾਨ ਦਾ ਕਿਸਾਨ ਆ ਜਿਹੜਾ ਬੈਰੀ ਹੈ। ਉਹ ਕਿਵੇਂ ਹੈ? ਹੁਣ ਐਮਐਸਪੀ, ਚਲੋ ਫਸਲ ਆਪਣੀ ਜੇ ਪੰਜਾਹ ਮਣ ਕਣਕ ਹੋ ਗਈ ਮੰਨ ਲਓ, ਤਾਂ ਉਹਦੇ ਜਿਹੜੇ ਹੈਗੇ ਵੀਹ ਕੁਆਂਟਲ ਹੋ ਗਏ, ਵੀਹ ਕੁਆਂਟਲ ਹੋ ਗਏ। ਜੇ ਇੱਕ ਕੁਆਂਟਲ ਤੇ ਪੰਜ ਸੌ ਵੀ ਚਾਰ ਸੌ ਐਮਐਸਪੀ ਮਿਲ ਗਈ ਤਾਂ ਵੀਹ ਪੰਜ ਸੌ, ਦਸ ਹਜ਼ਾਰ ਰੁਪਏ ਦਾ ਫਰਕ ਹੈ। ਇੰਨਾ ਹੀ ਫਰਕ ਪਊਗਾ, ਹੋਰ ਤਾਂ ਬਾਹਲਾ ਪੈਂਦਾ ਨਹੀਂ। ਪਰ ਜਿਹੜਾ ਸਾਡਾ ਕਿਸਾਨ ਹੈ ਉਹ ਇੱਕ ਦੂਜੇ ਦਾ ਵੈਰੀ ਹੈ ਵੀ ਜਦੋਂ ਜ਼ਮੀਨਾਂ ਠੇਕੇ ਤੇ ਲੈਣੀਆਂ ਹੁੰਦੀਆਂ ਤਾਂ ਨਾਲ ਦੇ ਨਾਲ ਦੀ ਜੇ ਦਿੰਦਾ ਠੇਕੇ ਤੇ ਤਾਂ ਉਹਨੂੰ ਜਾ ਕੇ ਦੂਜਾ ਬੰਦਾ ਕਹਿ ਆਉਂਦਾ, ਉਹ ਮੈਂ ਲਊਂਗਾ ਯਾਰ, ਤੈਨੂੰ ਇੰਨੇ ਦੇ ਦੂੰਗਾ, ਮੇਰੀ ਗੱਲ ਨਾ ਕਰੀਂ ਵੈਸੇ, ਤੇ ਇਹ ਮੈਂ ਲਊਂਗਾ, ਪੰਜ ਸੱਤ ਹਜ਼ਾਰ ਚੜਾਇਆ ਹੁੰਦਾ ਕਿੱਲੇ ਦਾ। ਤੇ ਫਿਰ ਦੂਜੇ ਲਈ ਵੰਝ ਕੱਢ ਦਿੰਦਾ, ਫਿਰ ਉਹ ਕਹਿ ਕੇ ਆਉਂਦਾ, ਫਿਰ ਉਹਦੇ ਉੱਤੋਂ ਦੀ ਫੇਰ ਲੈਂਦਾ ਵੀ ਇਹ ਨਾ ਲੈ ਲੈ ਯਾਰ, ਆਪਾਂ ਪੰਜ ਸੱਤ ਹਜ਼ਾਰ ਰੁਪਈਆ ਵੱਧ ਕੇ ਆਈਏ। ਦੂਜਾ ਉਹਦੀ ਵੱਟ ਵੱਢਣੀ, ਉਹਦੀ ਗੈਰ ਹਾਜ਼ਰੀ ਦੇ ਵਿੱਚ ਵੱਟਾਂ ਵੱਢਣੀਆਂ, ਪਾਣੀ ਨੂੰ ਇੱਧਰ ਉੱਧਰ ਕਰਨਾ, ਕੱਸੀ ਦੇ ਪਾਣੀ ਨੂੰ ਵੱਧ ਮਿੰਟਾਂ ਪਿੱਛੇ ਲੜਨਾ, ਆ ਵੀਹ ਦੋ ਦੋ ਮਿੰਟਾਂ ਪਿੱਛੇ ਕਤਲ ਹੋਏ ਹੋਏ ਨੇ, ਜੇਲ੍ਹਾਂ 'ਚ ਬੈਠੇ ਨਾ। ਤੀਜਾ ਜਿਹੜਾ ਹੈਗਾ ਉਹਦੀ ਫਸਲ ਤੇ ਮਾੜੀ ਅੱਖ ਰੱਖਣੀ ਵੀ ਯਾਰ ਆਹ ਇਹਦੇ ਤਾਂ ਜ਼ਿਆਦਾ ਹੋ ਗਈ, ਆਪਾਂ ਤਾਂ ਪਿੱਛੇ ਰਹਿ ਗਏ, ਕੀ ਬੀਜਦਾ, ਕੀ ਪਾਉਣਾ। ਮਤਲਬ ਕਿ ਵੀ ਇਹ ਏਕਤਾ ਕਾਹਦੀ ਰਹਿ ਗਈ? ਜੇ ਕਿਸਾਨਾਂ ਦੀ ਏਕਤਾ ਹੋ ਜੇ, ਐਮਐਸਪੀਆਂ ਦੀ ਲੋੜ ਨਹੀਂ, ਕਿਉਂਕਿ ਜਿਹੜੇ ਬੰਦੇ ਠੇਕੇ ਤੇ ਜ਼ਮੀਨਾਂ ਦੇ ਕੇ ਧਨਾਢ ਲੋਕ ਚਲੇ ਜਾਂਦੇ ਆ, ਉਹ ਤੁਹਾਡੇ ਤੋਂ ਵਸੂਲੀ ਕਰ ਜਾਂਦੇ ਆ। ਫਿਰ ਉਹ ਉਹਨਾਂ ਦਾ ਉਹਨਾਂ ਦੀ ਏਕਤਾ ਹੈਗੀ, ਠੇਕੇ ਤੇ ਦੇਣ ਵਾਲਿਆਂ ਦੀ ਏਕਤਾ ਹੈਗੀ ਆ। ਉਹ ਦੂਜਾ ਦੂਜੇ ਨੂੰ ਫੋਨ ਕਰਕੇ ਪੁੱਛ ਲੈਂਦਾ ਵੀ ਤੂੰ ਕਿੰਨੇ ਨੂੰ ਦਿੱਤੀ? ਉਹ ਕਹਿੰਦਾ ਯਾਰ ਮੈਂ ਤਾਂ ਐਤਕੀਂ ਪੈਂਹਠ ਹਜ਼ਾਰ ਨੂੰ, ਚਲੋ ਫਿਰ ਮੈਂ ਸੱਤਰ ਨੂੰ ਦੇਊਂਗਾ। ਫਿਰ ਸੱਤਰ ਤੇ ਪੱਕ ਗਈ, ਫਿਰ ਬਹੱਤਰ ਤੇ ਹੋ ਗਈ, ਪਝੱਤਰ ਤੇ ਹੋ ਗਈ। ਇਸ ਕਰਕੇ ਜਿਹੜੀ ਹੈਗੀ ਉਹਨਾਂ ਦੀ ਤਾਂ ਏਕਤਾ ਹੈਗੀ। ਜਿਹੜਾ ਅਸਲੀ ਕਿਸਾਨ ਹੈ, ਜਿਹੜਾ ਖੇਤੀ ਕਰਦਾ, ਜਿਹੜਾ ਚੌਵੀ ਘੰਟੇ ਠੰਡ 'ਚ ਮਰਦਾ, ਗਰਮੀ 'ਚ ਮਰਦਾ, ਆਪਦੇ ਬੱਚਿਆਂ ਲਈ ਤੜਫਦਾ, ਤੇ ਉਹ ਬੰਦੇ ਵਾਸਤੇ ਕੋਈ ਏਕਤਾ ਨਹੀਂ, ਕੋਈ ਯੂਨੀਅਨ ਨਹੀਂ, ਕੁਛ ਨਹੀਂ ਹੈ। ਕਿਉਂਕਿ ਉਹਦੀ ਜਿਹੜੀ ਫਸਲ ਹੈ, ਇੱਕ ਕਿੱਲੇ 'ਚ ਜਿੰਨਾ ਮਰਜ਼ੀ ਜ਼ੋਰ ਲਾ ਲੇ, ਕੋਈ ਗੱਪ ਮਾਰੀ ਜਾਵੇ, ਕੁਛ ਕਰੀ ਚਲੇ, ਇੱਕ ਕਿੱਲਾ ਠੇਕੇ ਤੇ ਲੈ ਕੇ ਦਸ ਹਜ਼ਾਰ ਰੁਪਏ ਤੋਂ ਵੱਧ ਬਚਦਾ ਨਹੀਂ ਇੱਕ ਸਾਲ ਦਾ। ਦੋਨੇ ਫਸਲਾਂ 'ਚੋਂ ਦਸ ਹਜ਼ਾਰ ਨਹੀਂ ਬਚਦਾ। ਠੀਕ ਹੈ, ਉਹਦਾ ਇੱਕ ਧੰਦਾ ਹੈ, ਸਰਦਾ ਨਹੀਂ। ਜਿਹਦੇ ਕੋਲ ਦੋ ਕਿੱਲੇ ਹੈ, ਉਹ ਦੋ ਕਿੱਲੇ ਉਹਨੇ ਵਿਚਾਰੇ ਨੇ ਠੇਕੇ ਤੇ ਲੈ ਲਏ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਨਾਲ ਚਾਰ ਬਣ ਗਏ, ਚਲੋ ਉਹਦੇ ਪਿੱਛੇ ਵੀ ਤੁਰਿਆ ਫਿਰਦਾ, ਉਹ ਉਹਦੇ ਪਿੱਛੇ ਵੀ ਸੰਦ ਭੰਨਦਾ, ਤੇ ਉਹ ਅਗਲਾ ਕਹਿੰਦਾ ਚੱਲ ਯਾਰ ਇੱਧਰੋਂ ਵੀ ਹੋ ਜਾਊਗਾ, ਪਰ ਉਹ ਜਿਹੜੇ ਦੋ ਕਿੱਲੇ ਲਏ ਆ ਉਹ ਤੋਂ ਸਾਰਾ ਵੀਹ ਹਜ਼ਾਰ ਰੁਪਏ ਬਚੂਗਾ, ਤੇ ਉਹ ਬਚਦਾ ਕੁਛ ਨਹੀਂ। ਬਚਦਾ ਕਿਉਂ ਨਹੀਂ? ਉਹ ਜਦੋਂ ਆੜ੍ਹਤੀਏ ਤੋਂ ਵਿਆਜ ਤੇ ਲੈ ਕੇ ਦਿੰਦੇ ਆ, ਉਹਦਾ ਤਾਂ ਸਵਾ ਰੁਪਈਆ ਡੂਢ ਰੁਪਈਆ ਚੱਲ ਪਿਆ, ਉਹ ਤਾਂ ਵਹੀ ਤੇ ਚੱਲ ਪਿਆ, ਫਿਰ ਉਹਨੂੰ ਮੋੜਨੇ ਪੈਣੇ ਆ। ਜੇ ਆਪਾਂ ਕੈਲਕੂਲੇਟ ਕਰੀਏ ਤਾਂ ਬੰਦਾ ਖੇਤੀ ਕਰ ਹੀ ਨਹੀਂ ਸਕਦਾ, ਕਿਉਂਕਿ ਇਹਦੇ ਵਿੱਚ ਏਕਤਾ ਜ਼ਰੂਰੀ ਹੈ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਆੜ੍ਹਤੀਏ ਕੋਲੇ ਜਾ ਕੇ ਚੁਗਲੀਆਂ ਕਰਨੀਆਂ। ਆੜ੍ਹਤੀਆ ਕੀ ਕਰਦਾ? ਦੋ ਕੱਪ ਚਾਹ ਦੇ ਪਿਆਂਦਾ, ਮੱਠੀਆਂ ਖਵਾ ਦਿੰਦਾ, ਬੈਠ ਵੀ ਫਲਾਨਾ ਸਿਆਂ, ਭੋਲਾ ਸਿਆਂ, ਕੈਲਾ ਸਿਆਂ, ਕੀ ਹਾਲ ਚਾਲ ਆ, ਪਿੰਡ ਦਾ ਕੀ ਹਾਲ। ਫਿਰ ਉਹਦੇ ਕੋਲ ਚੁਗਲੀਆਂ ਕਰਨੀਆਂ, ਉਹ ਟੁੱਟ ਗਿਆ ਜੀ, ਉਹਨੇ ਤਾਂ ਮੋੜਨੇ ਨਹੀਂ ਪੈਸੇ ਜਿਹੜੇ ਸੋਥੋਂ ਲੈ ਕੇ ਗਿਆ ਸੀ, ਉਹ ਤਾਂ ਹੁਣ ਇੱਧਰ ਲਾਤੇ, ਉਹ ਤਾਂ ਬਿਮਾਰ ਹੋ ਗਿਆ ਜੀ, ਉਹ ਤਾਂ ਕੁੜੀ ਨੂੰ ਸ਼ੂਸ਼ਕ ਦੇਤਾ ਜੀ, ਕੁੜੀ ਦਾ ਸ਼ਗਨ ਪਾਇਆ ਜੀ, ਇਹ ਤਾਂ ਆਹ ਹੋ ਗਿਆ ਤਾਂ ਉਹ ਹੋ ਗਿਆ। ਉਹ ਕੀ ਕਰਦਾ ਹੈ? ਆੜ੍ਹਤੀਆ ਮੁੜ ਕੇ ਬੁਲਾ ਕੇ ਉਹ ਤੋਂ ਸਟਾਮ ਚੈੱਕ ਵੀਹ ਥਾਈਂ ਦਸਤਖਤ ਕਰਾ ਕੇ ਰੱਖ ਲੈਂਦਾ, ਉਹਦੇ ਜੂੜ ਇਹੋ ਜਿਹਾ ਪਾਉਂਦਾ ਕਿ ਉਹਨੂੰ ਮਰਨ ਲਈ ਮਜਬੂਰ ਕਰ ਦਿੰਦਾ। ਕਿਉਂਕਿ ਜਿੰਨੀ ਸੀਆਈਡੀ ਜਿੰਨੀ ਸੀਆਈਡੀ ਆੜ੍ਹਤੀਆਂ ਕੋਲੇ ਜਾਂਦੀ ਹੈ, ਉਹ ਸਾਡੇ ਪਿੰਡਾਂ 'ਚੋਂ ਜਾਂਦੀ ਹੈ। ਅਸੀਂ ਇੱਕ ਦੂਜੇ ਦੀਆਂ ਜਾ ਕੇ ਉੱਥੇ ਚੁਗਲੀਆਂ ਕਰਦੇ ਹਾਂ। ਇਹ ਜਿੰਨਾ ਚਿਰ ਤੁਹਾਡੀ ਏਕਤਾ ਨਹੀਂ ਬਣਦੀ, ਚਾਹੇ ਤੁਹਾਨੂੰ ਸਰਕਾਰ ਐਮਐਸਪੀ ਲੱਖਾਂ ਰੁਪਏ ਦੇ ਦੇ, ਤੁਹਾਡਾ ਘਰ ਪੂਰਾ ਕਦੇ ਵੀ ਨਹੀਂ ਹੋਣਾ ਜਿੰਨਾ ਚਿਰ ਇਹ ਏਕਤਾ ਨਹੀਂ ਹੁੰਦੀ। ਵੱਟਾਂ ਵੱਢਣੀਆਂ ਛੱਡ ਦਿਓ, ਵੱਟਾਂ ਵੱਢਣੀਆਂ ਛੱਡ ਦਿਓ, ਰਾਹ ਵੱਢਣੇ ਛੱਡ ਦਿਓ, ਇੱਕ ਦੂਜੇ ਤੇ ਜੈਲਸੀ ਕਰਨਾ ਛੱਡ ਦਿਓ। ਫਸਲ ਕਿਸੇ ਦੀ ਚੰਗੀ ਹੁੰਦੀ ਹੈ, ਮਾੜੀ ਹੁੰਦੀ ਹੈ, ਉਹਨੂੰ ਸਹਾਰਾ ਦੇਵੋ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਕਣਕ ਵੱਢਦੇ, ਤਾਂ ਉਦੋਂ ਜੇ ਪੰਜ ਓਰੇ ਲੈ ਕੇ ਜਾਂਦੇ ਕਣਕ ਦੇ ਵੱਢਦੇ, ਤਾਂ ਮਤਲਬ ਕਿ ਜੇ ਦੂਸਰਾ ਮੂਹਰੇ ਲੰਘ ਜਾਂਦਾ, ਪਿੱਛੇ ਰਹਿ ਜਾਂਦੇ, ਤਾਂ ਉਹਦੇ ਚਾਰ ਓਰੇ ਜਿਹੜੇ ਵੱਢ ਕੇ ਉਹਨੂੰ ਬਰਾਬਰ ਲਾ ਲੈਂਦਾ ਸੀ। ਇਹਨੂੰ ਕਹਿੰਦੇ ਏਕਤਾ, ਇਹਨੂੰ ਕਹਿੰਦੇ ਏਕਤਾ ਵੀ ਯਾਰ ਬਰਾਬਰ ਆ ਜਾ। ਤੇ ਹੁਣ ਹੁਣ ਕੀ ਆ ਵੀ ਯਾਰ ਇਹ ਕਦੋਂ ਵੇਚੂਗਾ, ਕਦੋਂ ਲਵਾਂਗੇ, ਆਪਣੇ ਅੱਠ ਕਿੱਲੇ ਆ, ਜੇ ਇਹ ਦੋ ਕਿੱਲੇ ਇੱਥੋਂ ਵੇਚ ਦੇ ਤੇ ਆਪਣਾ ਦਸ ਕਿੱਲਿਆਂ ਦਾ ਟੱਕ ਬਣ ਜੇ, ਉਹ ਮਰਦਾ ਮਰੇ ਕਿਤੇ ਜਾਵੇ। ਇਹ ਇਹ ਸਾਡੀ ਹੈਗੀ ਫਿਤਰਤ ਆ। ਪਰ ਇਹ ਨਹੀਂ ਕਹਿੰਦੇ ਵੀ ਯਾਰ ਜੇ ਕਿਤੇ ਆਪਾਂ ਕੋਈ ਵਿਆਹ ਸ਼ਾਦੀ 'ਚ ਕੋਈ ਮਰਗਤ ਚਲੇ ਗਏ, ਆਪਣੇ ਕੋਲੇ ਦੋ ਕਿੱਲਿਆਂ ਵਾਲਾ ਬੰਦਾ ਹੈਗਾ, ਵਿਚਾਰਾ ਹਰਾ ਚਾਰਾ ਵੱਢ ਕੇ ਲੈ ਜਾਊਗਾ ਤੇ ਉਹ ਤੋਂ ਬਾਅਦ ਆਪਣੇ ਯਾਰ ਮੋਟਰ ਹੀ ਛੱਡ ਦੂਗਾ, ਆਪਣੇ ਖੇਤ ਨੂੰ ਪਾਣੀ ਲਾ ਦੂਗਾ। ਛੋਟੇ ਕਿਸਾਨ ਨੂੰ ਹਮੇਸ਼ਾ ਨਾਲ ਰੱਖਣਾ ਚਾਹੀਦਾ ਹੈ, ਕਿਉਂਕਿ ਉਹਨੂੰ ਜ਼ਰੂਰਤ ਪੈਂਦੀ ਰਹਿੰਦੀ ਹੈ। ਕਦੇ ਸੰਦਾਂ ਦੀ ਜ਼ਰੂਰਤ ਪੈ ਗਈ, ਕਦੇ ਉਹਨੂੰ ਮੋਟਰ ਛੱਡਣ ਦੀ ਪੈ ਗਈ, ਤਾਂ ਉਹ ਤੁਹਾਡਾ ਇੱਕ ਲਾਹੇਵੰਦ, ਇੱਕ ਤੁਹਾਡਾ ਸਹਾਇਕ ਬੰਦਾ ਕੋਲੇ ਬਣ ਗਿਆ, ਤੁਹਾਡੀ ਰਾਖੀ ਰੱਖੂਗਾ। ਕੋਈ ਫਸਲ ਤੇ ਪਸ਼ੂ ਆ ਗਏ, ਕੋਈ ਹੋਰ ਇੱਧਰ ਉੱਧਰ ਆ ਗਏ, ਕੋਈ ਤੁਹਾਡੀ ਮੋਟਰ ਚੋਂ ਸਮਾਨ ਚੋਰੀ ਕਰਨ ਵਾਲਾ ਗਿਆ, ਤਾਂ ਉਹ ਰੌਲਾ ਪਾਊਗਾ ਤੇ ਦੱਸੂਗਾ। ਤੇ ਆਪਾਂ ਕੀ ਕਰਦੇ ਹਾਂ? ਆਪਾਂ ਕਹਿੰਦੇ ਹਾਂ ਵੀ ਆਪਾਂ ਤਾਂ ਯਾਰ ਇਕੱਲੇ ਰਹੀਏ, ਆਪਣਾ ਤਾਂ ਇੱਥੇ ਦਸ ਕਿੱਲਿਆਂ ਦਾ ਆਪਣਾ ਟੱਕ ਹੋਵੇ। ਸੋ ਇਸ ਕਰਕੇ ਇਸ ਮਾਧਿਅਮ ਰਾਹੀਂ ਬੇਨਤੀ ਹੈ ਵੀ ਜਿੰਨਾ ਚਿਰ ਇਹ ਯੂਨੀਅਨਾਂ ਜਾਂ ਸਾਡੇ ਕਿਸਾਨ, ਛੋਟੇ ਕਿਸਾਨ, ਵੱਡੇ ਕਿਸਾਨ ਇੱਕ ਇੱਕ ਤਰ੍ਹਾਂ ਦਾ ਭਾਈਵਾਲ ਨਹੀਂ ਬਣਾਉਂਦੇ, ਇੱਕ ਦੂਜੇ ਨਾਲ ਰਲ ਕੇ ਨਹੀਂ ਰਹਿੰਦੇ, ਓਨਾ ਚਿਰ ਤੁਸੀਂ ਲੱਖਾਂ ਐਮਐਸਪੀਆਂ ਲੈ ਲਓ ਕਿਤੇ, ਉਹ ਤੁਹਾਡੀਆਂ ਐਮਐਸਪੀਆਂ ਬੇਕਾਰ ਹੈ, ਕਿਉਂਕਿ ਉਹ ਆੜ੍ਹਤੀਆ ਲੈ ਜਾਂਦਾ, ਵਿਆਜ ਲੈ ਜਾਂਦਾ, ਉਧਰੋਂ ਠੇਕੇ ਜਿਹੜੇ ਦੁੱਗਣੇ ਤਿੱਗਣੇ ਦੇ ਦਿੰਦੇ ਹੋ, ਫਿਰ ਆਪਦੀ ਜ਼ਮੀਨ ਵੇਚ ਕੇ ਫਿਰ ਬੰਦਾ ਖੁਦਕਸ਼ੀ ਦੇ ਰਾਹ ਪੈਂਦਾ ਤੇ ਉਹਦੇ ਬੱਚੇ ਫਿਰ ਫੈਕਟਰੀਆਂ 'ਚ ਜਾਂ ਲੱਗਦੇ ਆ, ਤੇ ਜਾਂ ਉਹਦੇ ਬੱਚੇ ਫਿਰ ਦਿਹਾੜੀਆਂ ਕਰਦੇ ਆ, ਤੇ ਜਾਂ ਉਹਦੇ ਬੱਚੇ ਫਿਰ ਨਾਲ ਹੀ ਉਹਦੇ ਸਮੇਟੇ ਜਾਂਦੇ ਆ। ਸੋ ਇਸ ਕਰਕੇ ਏਕਤਾ ਇਹਨੂੰ ਕਹਿੰਦੇ ਆ, ਭਾਰਤੀ ਕਿਸਾਨ ਯੂਨੀਅਨ ਏਕਤਾ। ਏਕਤਾ ਇਹ ਹੈ ਜੇ ਆਪਾਂ ਆਹ ਕੰਮਾਂ ਨੂੰ ਕਰਾਂਗੇ। ਪਰ ਉਹ ਕਾਹਦੀ ਏਕਤਾ ਵੀ ਆਜੋ ਰੈਲੀ 'ਚ ਚੱਲਦੇ ਆ, ਆਜੋ ਆਪਾਂ ਧਰਨਿਆਂ 'ਚ ਚੱਲਦੇ ਆ, ਤੇ ਮੁੜ ਕੇ ਉੱਥੇ ਤੁਹਾਨੂੰ ਪਤਾ ਹੀ ਹੈ ਕੀ ਬਣਦਾ ਹੁੰਦਾ। ਤੇ ਫਿਰ ਜਦੋਂ ਉੱਤੋਂ ਕਾਲ ਆ ਜੇ ਵੀ ਇਹ ਕੰਮ ਮੰਗਾਂ ਮੰਨਾਂਗੇ, ਚੱਕ ਦਿਓ ਜੀ ਧਰਨਾ, ਫਿਰ ਜਿਹੜੇ ਮੂਹਰਲੇ ਬੰਦੇ ਉਹ ਧਰਨਾ ਚੱਕ ਕੇ ਲੈ ਜਾਂਦੇ ਤੇ ਨਾਅਰੇ ਲਾ ਕੇ ਘਰੇ ਲਿਆਉਂਦੇ ਆ। ਸੋ ਇਹ ਤੇ ਸਾਨੂੰ ਅਮਲ ਕਰਨਾ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।